ਹੈ ਜੋ ਪੰਜਾਬ ਦੇ ਵਿੱਚ ਸਾਡੇ ਨੈਸ਼ਨਲ ਕਨਵੀਨਰ, ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਤਿੰਨ ਕਰੋੜ ਪੰਜਾਬੀਆਂ ਦੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਦੇ ਵਿੱਚੋਂ ਇਹ ਜੋ ਨਸ਼ੇ ਦੀ ਹਨੇਰੀ ਹੈ, ਇਹ ਜੋ ਨਸ਼ੇ ਦੀ ਦਲਦਲ ਹੈ, ਇਹਨੂੰ ਸਦਾ ਲਈ ਖਤਮ ਕਰ ਦਿਆਂਗੇ। ਉਸੇ ਦੇ ਤਹਿਤ ਮੈਨੂੰ ਇਹ ਦੱਸਣਾ ਪੈ ਰਿਹਾ ਹੈ ਕਿ ਸੰਨ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀ ਸਰਕਾਰ ਸੀ। ਕਿਸੇ ਨੂੰ ਨਹੀਂ ਸੀ ਪਤਾ ਉਸ ਤੋਂ ਪਹਿਲਾਂ ਕਿ ਚਿੱਟਾ ਕੀ ਹੁੰਦਾ। ਔਰ ਇਹ ਚਿੱਟੇ ਦੀ ਹਨੇਰੀ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਝੁੱਲੀ ਔਰ ਪੂਰੇ ਪੰਜਾਬ ਦੇ ਅੰਦਰ ਇਸ ਸਰਕਾਰ ਦੋ ਹਜ਼ਾਰ ਸੱਤ ਤੋਂ ਸਤਾਰਾਂ ਵਾਲੀ ਸਰਕਾਰ ਨੇ ਪੂਰਾ ਜ਼ੋਰ ਲਾਤਾ ਕਿ ਘਰ ਘਰ 'ਚ ਕਿਸੇ ਤਰੀਕੇ ਨਾਲ ਨਸ਼ਾ ਪਹੁੰਚਾਇਆ ਜਾਵੇ, ਸਿੰਥੈਟਿਕ ਡਰੱਗ। ਉਸ ਤੋਂ ਬਾਅਦ ਚੋਂ ਸਮਾਂ ਆਇਆ ਸਤਾਰਾਂ ਤੋਂ ਲੈ ਕੇ ਬਾਈ ਤੱਕ ਦਾ। ਉਸ ਸਮੇਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ, ਕਾਂਗਰਸ ਦੀ ਸਰਕਾਰ ਆਈ ਔਰ ਕੈਪਟਨ ਅਮਰਿੰਦਰ ਸਿੰਘ ਨੇ ਇਹ ਕਿਹਾ ਕਿ ਮੈਂ ਹੱਥ ਦੇ ਵਿੱਚ ਗੁਟਕਾ ਸਾਹਿਬ ਨੂੰ ਫੜ ਕੇ ਤਖਤ ਸ੍ਰੀ ਦਮਦਮਾ ਸਾਹਿਬ ਕੰਨੀ ਨੂੰ ਹੱਥ ਕਰਕੇ ਕਿਹਾ ਕਿ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੇ ਅਸੀਂ ਚਾਰ ਮਹੀਨੇ 'ਚ ਨਸ਼ਾ ਕਰ ਦਿਆਂਗੇ ਖਤਮ, ਤੇ ਮੈਂ ਕਹਿੰਦਾ ਮੈਂ ਚਾਰ ਹਫ਼ਤਿਆਂ 'ਚ ਨਸ਼ਾ ਖਤਮ ਕਰ ਦੂੰਗਾ। ਤੇ ਦੇਖਿਆ ਹੋਣਾ ਤੁਸੀਂ ਪਿੱਛੇ ਉਹਨਾਂ ਦੇ ਲੀਡਰਾਂ ਨੇ ਵੱਡੇ ਵੱਡੇ ਜੈਕਾਰੇ ਵੀ ਛੱਡੇ ਸੀਗੇ। ਉਸ ਦਾ ਨਤੀਜਾ ਇਹ ਨਿਕਲਿਆ ਕਿ ਚਾਰ ਹਫ਼ਤਿਆਂ 'ਚ ਨਸ਼ਾ ਤਾਂ ਕੀ ਖਤਮ ਕਰਨਾ ਸੀ, ਚਾਰ ਹਫ਼ਤੇ ਲਈ ਕਦੇ ਉਹ ਸੀਸਮਾ ਫਾਰਮ ਹਾਊਸ 'ਚੋਂ ਬਾਹਰ ਨਹੀਂ ਆਏ। ਟੋਟਲ ਪੰਜ ਸਾਲਾਂ 'ਚ ਚਾਰ ਹਫ਼ਤੇ ਵੀ ਉਹਨਾਂ ਦੀ ਜਿਹੜੀ ਪ੍ਰੈਜ਼ੈਂਸ ਹੈ ਉਹ ਲੋਕਾਂ ਦੇ ਵਿੱਚ ਦਰਜ ਨਹੀਂ ਕੀਤੀ ਗਈ। ਲੋਕਾਂ ਨੇ ਪਰੇਸ਼ਾਨ ਹੋ ਕੇ, ਤੰਗ ਹੋ ਕੇ, ਤਿੰਨ ਕਰੋੜ ਪੰਜਾਬੀਆਂ ਨੇ ਪਰੇਸ਼ਾਨ ਹੋ ਕੇ ਇੱਕ ਹਨੇਰੀ ਕੋਠੜੀ ਦੇ ਵਿੱਚ ਇੱਕ ਉਮੀਦ ਦੀ ਕਿਰਨ ਦੇਖੀ, ਉਹ ਸੀ ਆਮ ਆਦਮੀ ਪਾਰਟੀ ਦੀ। ਜਦੋਂ ਆਮ ਆਦਮੀ ਪਾਰਟੀ ਦੀ ਕਿਰਨ ਦੇਖੀ ਤਾਂ ਉਸ ਕਿਰਨ ਦੇ ਵਿੱਚੋਂ ਇਸ ਪਾਰਟੀ ਨੂੰ ਚੁਣਿਆ ਗਿਆ, ਉਰੇ ਸਰਕਾਰ ਬਣੀ। ਤੇ ਜਦੋਂ ਸਰਕਾਰ ਬਣੀ, ਤਿੰਨ ਸਾਲ ਲਗਾਤਾਰ ਅਸੀਂ ਨਸ਼ੇ ਦੇ ਉੱਤੇ ਵਰਕ ਕਰਦੇ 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 ਕਿ ਕਿਸੇ ਤਰੀਕੇ ਨਾਲ ਨਸ਼ੇ ਨੂੰ ਖਤਮ ਕਰੀਏ, ਨਸ਼ੇ ਨੂੰ ਖਤਮ ਕਰੀਏ, ਅਸੀਂ ਕਾਰਵਾਈਆਂ ਕੀਤੀਆਂ। ਤੇ ਜਦੋਂ ਹੁਣ ਇਹਨੂੰ ਅਮਲੀ ਜਾਮਾ ਦੇਣ ਦਾ ਜਦੋਂ ਸਮਾਂ ਆ ਗਿਆ, ਹੁਣ ਅੱਜ ਸਰਕਾਰ ਨੇ ਇੱਕ ਬਹੁਤ ਵੱਡਾ ਪ੍ਰੋਗਰਾਮ ਪੰਜਾਬ 'ਚ ਆਰੰਭਿਆ। ਉਸ ਪ੍ਰੋਗਰਾਮ ਦਾ ਨਾਂ ਹੈ ਯੁੱਧ ਨਸ਼ਿਆਂ ਵਿਰੁੱਧ। ਇਹ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਦੇ ਤਹਿਤ ਪੰਜਾਬ ਦੇ ਤੇਈ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਮਿਨਿਸਟਰ ਸਾਹਿਬਾਨਾਂ ਦੀਆਂ ਡਿਊਟੀਆਂ ਸਰਕਾਰ ਵੱਲੋਂ ਲਗਾਈਆਂ ਗਈਆਂ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਲਗਾਈਆਂ ਗਈਆਂ। ਔਰ ਜਿਹਦੇ ਤਹਿਤ ਚੱਲਦੇ ਅੱਜ ਮੈਂ ਜ਼ਿਲ੍ਹਾ ਬਰਨਾਲਾ ਵਿਖੇ ਪਹੁੰਚੇ ਹਾਂ ਔਰ ਮੇਰੇ ਨਾਲ ਉਰੇ ਮੌਜੂਦ ਨੇ ਸਾਡੇ ਬਹੁਤ ਸਤਿਕਾਰਯੋਗ ਐਮਐਲਏ ਭਦੌੜ ਲਾਭ ਸਿੰਘ ਉਗੋਕੇ ਜੀ, ਹਰਿੰਦਰ ਸਿੰਘ ਧਾਲੀਵਾਲ ਜੀ ਹਲਕਾ ਇੰਚਾਰਜ ਬਰਨਾਲਾ, ਰਾਮ ਤੀਰਥ ਮੰਨਾ ਜੀ ਚੇਅਰਮੈਨ ਸਾਹਿਬ, ਹਰਮਨ ਸਿੰਘ ਜੀ, ਤੇ ਨਾਲ ਮੇਰੇ ਨਾਲ ਉਰੇ ਡਿਪਟੀ ਕਮਿਸ਼ਨਰ ਬਰਨਾਲਾ ਟੀ ਬੈਨਿਥ ਜੀ ਬੈਠੇ ਨੇ, ਮੇਰੇ ਨਾਲ ਐਸਐਸਪੀ ਬਰਨਾਲਾ ਸਰਫਰਾਜ਼ ਆਲਮ ਜੀ ਬੈਠੇ ਨੇ। ਅੱਜ ਸਾਡੇ ਜ਼ਿਲ੍ਹਾ ਜੇਕਰ ਮੈਂ ਬਰਨਾਲੇ ਦੀ ਗੱਲ ਕਰਾਂ, ਅੱਜ ਸਾਡੀ ਬਹੁਤ ਵੱਡੀ ਉਰੇ ਮੀਟਿੰਗ ਹੋਈ ਹੈ, ਜਿਹਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਪੱਚੀ ਡਿਪਾਰਟਮੈਂਟਾਂ ਦੇ ਜਿਹੜੇ ਸਾਡੇ ਉਰੇ ਡਿਸਟ੍ਰਿਕਟ ਹੈੱਡ ਨੇ, ਉਹਨਾਂ ਨੇ ਸਾਰਿਆਂ ਨੇ ਸ਼ਿਰਕਤ ਕੀਤੀ ਹੈ, ਜਿਹਦੇ ਵਿੱਚ ਸੀਨੀਅਰ ਪੁਲਿਸ ਕਪਤਾਨ ਪੁਲਿਸ, ਵਧੀਕ ਡਿਪਟੀ ਕਮਿਸ਼ਨਰ, ਉਪ ਮੰਡਲ ਮੈਜਿਸਟ੍ਰੇਟ, ਕਪਤਾਨ ਪੁਲਿਸ, ਸਿਵਲ ਸਰਜਨ, ਜ਼ਿਲ੍ਹਾ ਸਿੱਖਿਆ ਅਫਸਰ, ਜ਼ਿਲ੍ਹਾ ਲੋਕ ਸੰਪਰਕ ਅਫਸਰ, ਜ਼ਿਲ੍ਹਾ ਖੇਡ ਅਫਸਰ, ਜ਼ਿਲ੍ਹਾ ਮੰਡੀ ਅਫਸਰ, ਜ਼ਿਲ੍ਹਾ ਵਿਕਾਸ ਅਤੇ ਪੰਚਾਇਤ ਅਫਸਰ, ਜ਼ਿਲ੍ਹਾ ਪ੍ਰੋਗਰਾਮ ਅਫਸਰ, ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ, ਜ਼ਿਲ੍ਹਾ ਡਰੱਗ ਇੰਸਪੈਕਟਰ, ਜ਼ਿਲ੍ਹਾ ਰੋਜ਼ਗਾਰ ਅਫਸਰ, ਜ਼ਿਲ੍ਹਾ ਅਟਾਰਨੀ ਬਰਨਾਲਾ, ਮੁੱਖ ਖੇਤੀਬਾੜੀ ਅਫਸਰ, ਡਿਪਟੀ ਡਾਇਰੈਕਟਰ ਫੈਕਟਰੀਜ਼, ਸਹਾਇਕ ਕਮਿਸ਼ਨਰ ਆਬਕਾਰੀ, ਕਾਰਜ ਸਾਧਕ ਅਫਸਰ ਨਗਰ ਕੌਂਸਲ ਬਰਨਾਲਾ, ਤਪਾ, ਭਦੌੜ, ਧਨੌਲਾ, ਹੰਡਿਆਇਆ, ਵਣ ਰੇਂਜ ਅਫਸਰ, ਜ਼ਿਲ੍ਹਾ ਕਿਰਤ ਤੇ ਸੁਲਾਹ ਅਫਸਰ ਬਰਨਾਲਾ, ਸਹਾਇਕ ਡਾਇਰੈਕਟਰ ਨਹਿਰੂ ਯੁਵਾ ਕੇਂਦਰ, ਸਹਾਇਕ ਡਾਇਰੈਕਟਰ ਯੁਵਕ ਸੇਵਾਵਾਂ ਬਰਨਾਲਾ, ਸਕੱਤਰ ਰੈੱਡ ਕਰਾਸ ਬਰਨਾਲਾ, ਸਹਾਇਕ ਡਾਇਰੈਕਟਰ ਆਰਸੇਤੀ ਬਰਨਾਲਾ। ਅੱਜ ਪੱਚੀ ਡਿਪਾਰਟਮੈਂਟਾਂ ਦੇ ਅਫਸਰਾਂ ਨੇ ਉਰੇ ਅੱਜ ਇਸ ਜੋ ਮੀਟਿੰਗ ਹੋਈ ਹੈ, ਜ਼ਿਲ੍ਹੇ ਦੀ ਮੀਟਿੰਗ ਹੋਈ ਹੈ, ਯੁੱਧ ਨਸ਼ਿਆਂ ਵਿਰੁੱਧ ਚ ਸ਼ਿਰਕਤ ਕੀਤੀ ਹੈ। ਔਰ ਜਿਹਦੇ ਅੱਜ ਮੈਂ ਤੁਹਾਨੂੰ ਆਂਕੜੇ ਜੋ ਦੱਸਣ ਜਾ ਰਹੇ ਹਾਂ, ਜਿਹੜਾ ਕਿ ਪ੍ਰਸ਼ਾਸਨ ਨੇ, ਪੁਲਿਸ ਪ੍ਰਸ਼ਾਸਨ ਨੇ ਔਰ ਐਡਮਿਨਿਸਟ੍ਰੇਸ਼ਨ ਸਾਈਡ ਤੋਂ ਬੜਾ ਹੀ ਬਾਕਮਾਲ ਕੰਮ ਜ਼ਿਲ੍ਹੇ ਦੇ ਵਿੱਚ ਜੋ ਕੀਤਾ, ਜਿਹਦੇ ਤਹਿਤ ਹੁਣ ਤੱਕ ਟੋਟਲ ਜੋ ਤਿੰਨ ਸੌ ਇਕਾਨਵੇਂ ਇੰਸਪੈਕਸ਼ਨਾਂ ਕੀਤੀਆਂ ਗਈਆਂ, ਛੇ ਸੌ ਟੋਟਲ ਉਰੇ ਕੈਮਿਸਟ ਨੇ, ਜਿਨ੍ਹਾਂ ਤੋਂ ਤਿੰਨ ਸੌ ਇਕਾਨਵੇਂ ਚੈਕਿੰਗਾਂ ਕੀਤੀਆਂ ਗਈਆਂ, ਜਿਹਦੇ ਚੋਂ ਛੱਤੀ ਫਰਮਾਂ ਨੇ ਕੋਈ ਜਿਹੜੇ ਲਾਜ਼ ਨੇ ਉਹਨਾਂ ਨੂੰ ਵਾਇਲੇਟ ਕੀਤਾ ਸੀ, ਜਿਹਦੇ ਚੋਂ ਛੱਤੀ ਫਰਮਾਂ ਦੇ ਉੱਤੇ ਲੀਗਲ ਐਕਸ਼ਨ ਲਿੱਤਾ ਤੇ ਜਿਹਦੇ ਚੋਂ ਤਿੰਨ ਫਰਮਾਂ ਸੀਲ ਕਰ ਦਿੱਤੀਆਂ ਗਈਆਂ ਔਰ ਇਹਨਾਂ ਤੋਂ ਇੱਕ ਕਰੋੜ ਰੁਪਏ ਦੀ ਅਮਾਉਂਟ ਹੈ ਜਿਹੜੀ ਉਹ ਸੀਜ਼ ਹੋਈ ਹੈ ਡਰੱਗ ਦੀ। ਦੋ ਫਰਮਾਂ ਇਹਦੇ ਚੋਂ ਜਿਨ੍ਹਾਂ ਦੀ ਕੈਂਸਲੇਸ਼ਨ ਕਰ ਦਿੱਤੀ ਗਈ ਲਾਇਸੈਂਸ ਦੀ, ਉਹ ਇਲੀਗਲ ਸੇਲ ਕਰਦੇ ਸੀ ਮੈਡੀਸਨ ਦੀ, ਤੇ ਗਿਆਰਾਂ ਫਰਮਾਂ ਨੂੰ ਸ਼ੋਅ ਕਾਜ਼ ਦੇ ਨੋਟਿਸ ਹੋਏ ਨੇ। ਮੈਨੂੰ ਇਹ ਵੀ ਦੱਸਦੇ ਹੋਏ ਹੁੰਦਾ ਕਿ ਉਰੇ ਪੁਲਿਸ ਪ੍ਰਸ਼ਾਸਨ ਨੇ ਟੋਟਲ ਦੋ ਸੌ ਸਤੱਤਰ ਬੰਦਿਆਂ ਨੂੰ ਅਰੈਸਟ ਕੀਤਾ। ਇਹ ਮੈਂ ਸਿਰਫ ਤੇ ਸਿਰਫ ਬਰਨਾਲੇ ਦੀ ਗੱਲ ਦੱਸ ਰਿਹਾ। ਦੋ ਸੌ ਸਤੱਤਰ ਬੰਦਿਆਂ ਨੂੰ ਅਰੈਸਟ ਕੀਤਾ ਔਰ ਉਹਨਾਂ ਤੋਂ ਜਿਹੜੀ ਰਿਕਵਰੀ ਹੋਈ ਆ ਪੋਪੀ ਹਸਕ ਦੀ ਅਠਾਰਾਂ ਕਿਲੋ ਤੇ ਜਿਹੜੀ ਟੈਬਲੇਟਸ ਦੀ ਹੋਈ ਆ ਪਚੱਤਰ ਸੌ, ਗਿਣਤੀ ਪਚੱਤਰ ਸੌ ਦੀ ਉਰੋਂ ਗੋਲੀਆਂ ਦੀ ਤੇ ਕੈਪਸੂਲਾਂ ਦੀ ਜਾਣੀ ਕਿ ਬਰਾਮਦਗੀ ਹੋਈ ਹੈ। ਤੇ ਜੇ ਡਿਮੋਲਿਸ਼ਿੰਗ ਦੀ ਗੱਲ ਕਰੀਏ, ਜਿਹੜੀ ਇਲੀਗਲ ਪ੍ਰਾਪਰਟੀ ਜਿਹੜੀ ਇਹ ਨਸ਼ੇ ਦੇ ਸੌਦਾਗਰਾਂ ਨੇ ਬਣਾਈ ਸੀ, ਇੱਕ ਪ੍ਰਾਪਰਟੀ ਢਾਈ ਗਈ ਹੈ ਔਰ ਟੋਟਲ ਤਕਰੀਬਨ ਤਕਰੀਬਨ ਇਹ ਸਾਰਾ ਕੁਝ। ਇਸ ਤੋਂ ਇਲਾਵਾ ਸਾਡੇ ਕੋਲ ਉਰੇ, ਜੇਕਰ ਮੈਂ ਸਿਵਲ ਸਰਜਨ ਸਾਈਡ ਦੀ ਗੱਲ ਕਰਾਂ, ਸਾਡੇ ਕੋਲ ਉਰੇ ਬਰਨਾਲੇ ਦੇ ਵਿੱਚ ਬਾਰਾਂ ਓਟ ਸੈਂਟਰ ਚੱਲ ਰਹੇ ਨੇ, ਇੱਕ ਡੀ ਐਡਿਕਸ਼ਨ ਸੈਂਟਰ ਚੱਲ ਰਿਹਾ ਤੇ ਇੱਕ ਰੀਹੈਬਿਲਿਟੇਸ਼ਨ ਸੈਂਟਰ ਚੱਲ ਰਿਹਾ। ਔਰ ਇਹ ਦੇਖਣ ਯੋਗ ਹੈ ਕਿ ਜਿਸ ਦਿਨ ਦਾ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਸ਼ੁਰੂ ਹੋਇਆ ਸਰਕਾਰ ਦਾ, ਉਸ ਦਿਨ ਮੈਨੂੰ ਅੱਜ ਉਰੇ ਸਾਡੇ ਸਿਵਲ ਸਰਜਨ ਸਾਈਡ ਤੋਂ ਸਾਰੇ ਅਫਸਰ ਦੱਸ ਕੇ ਗਏ ਹੈ ਕਿ ਸਾਡੇ ਕੋਲ ਓਟ ਕਲੀਨਿਕ ਦੇ ਵਿੱਚ, ਡੀ ਐਡਿਕਸ਼ਨ ਸੈਂਟਰ ਤੇ ਰੀਹੈਬ ਸੈਂਟਰ ਦੇ ਵਿੱਚ ਕਾਫੀ ਜ਼ਿਆਦਾ ਬੱਚੇ ਜਿਹੜੇ ਹੈ ਉਹ ਆਏ ਨੇ, ਜਿਨ੍ਹਾਂ ਨੇ ਆਪਣਾ ਟਰੀਟਮੈਂਟ ਕਰਾਉਣਾ ਸ਼ੁਰੂ ਕੀਤਾ। ਔਰ ਇਸ ਦੇ ਨਾਲ ਨਾਲ ਤਕਰੀਬਨ ਤਕਰੀਬਨ ਇੱਕੀ ਹਜ਼ਾਰ ਮੈਡੀਸਨਸ ਨੇ ਜਿਹੜੀਆਂ ਉਹ ਡੇਲੀ ਬੇਸ ਤੇ ਇਹਨਾਂ ਪੇਸ਼ੈਂਟਸ ਨੂੰ, ਜਿਹੜੇ ਓਟ ਕਲੀਨਿਕਾਂ 'ਚ ਆਉਂਦੇ ਨੇ, ਡੀ ਐਡਿਕਸ਼ਨ ਸੈਂਟਰਾਂ 'ਚ ਆਉਂਦੇ ਨੇ, ਇਹਨਾਂ ਨੂੰ ਇੱਕੀ ਹਜ਼ਾਰ ਮਤਲਬ ਮੈਡੀਸਨ ਡੇਲੀ ਬੇਸਿਸ ਦੇ ਉੱਤੇ ਇਹਨਾਂ ਨੂੰ ਬੱਚਿਆਂ ਨੂੰ ਪ੍ਰੋਵਾਈਡ ਕਰਾਈ ਜਾ ਰਹੀ ਹੈ। ਅਸੀਂ ਹੁਣ ਇਹਦੇ 'ਚ ਇੱਕ ਕੰਮ ਹੋਰ ਬਹੁਤ ਸੋਹਣਾ ਕੀਤਾ ਹੈ ਕਿ ਮੈਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਵੀ ਹੁੰਦੀ ਹੈ ਔਰ ਮੈਂ ਮੈਨੂੰ ਤਸੱਲੀ ਵੀ ਹੈ ਇਸ ਗੱਲ ਦੀ ਕਿ ਇੱਕ ਸੌ ਪਚੱਤਰ ਗ੍ਰਾਮ ਪੰਚਾਇਤਾਂ ਨੇ ਜ਼ਿਲ੍ਹਾ ਬਰਨਾਲੇ ਦੀਆਂ, ਇੱਕ ਸੌ ਪਚੱਤਰ ਪੰਚਾਇਤਾਂ ਨੇ ਬਰਨਾਲੇ ਦੀਆਂ ਨੇ ਇੱਕ ਬਹੁਤ ਸ਼ਾਨਦਾਰ ਮਤਾ ਪਾਇਆ। ਸਾਰੀਆਂ ਪੰਚਾਇਤਾਂ ਨੇ ਆਪਣੇ ਆਪਣੇ ਪਿੰਡਾਂ 'ਚ ਮਤਾ ਪਾਤਾ, ਜਿਹਦੇ 'ਚ ਉਹਨਾਂ ਨੇ ਵਾਰ ਅਗੇਂਸਟ ਡਰੱਗਸ, ਯੁੱਧ ਨਸ਼ਿਆਂ ਵਿਰੁੱਧ ਲੜਾਈ ਹੈ ਜੋ, ਇਹਦਾ ਰੈਜ਼ੋਲੂਸ਼ਨ ਪਾਤਾ ਆਪਣੇ ਪਿੰਡਾਂ ਦੇ ਵਿੱਚ ਕਿ ਸਾਡੇ ਪਿੰਡ 'ਚ ਅਸੀਂ ਕਿਸੇ ਨੂੰ ਨਸ਼ਾ ਨਾ ਵੜਨ ਦੇਵਾਂਗੇ, ਨਾ ਕਿਸੇ ਨੂੰ ਕਰਨ ਦੇਵਾਂਗੇ, ਨਾ ਸਾਡੇ ਪਿੰਡ 'ਚ ਕੋਈ ਨਸ਼ਾ ਵੇਚ ਸਕਦਾ। ਜੇ ਫੇਰ ਵੀ ਉਸ ਦੇ ਬਾਵਜੂਦ ਵੀ ਕੋਈ ਪਿੰਡ ਦੇ ਵਿੱਚ ਕੋਈ ਨਸ਼ਾ ਕਰਦਾ ਤਾਂ ਅਸੀਂ ਉਹਨਾਂ ਨੇ ਮਤਾ ਪਾਤਾ ਕਿ ਅਸੀਂ ਹੁਣ ਬਿਲਕੁਲ ਉਹਨਾਂ ਦੀ ਪੈਰਵਾਈ ਕਰਨ ਲਈ ਨਾ ਥਾਣੇ ਜਾਵਾਂਗੇ, ਨਾ ਕਚਹਿਰੀ ਜਾਵਾਂਗੇ। ਕੋਈ ਉਹਨਾਂ ਦੀ ਜ਼ਮਾਨਤ ਨਹੀਂ ਦਊਗਾ, ਕੋਈ ਉਹਨਾਂ ਨੂੰ ਥਾਣਿਆਂ 'ਚੋਂ ਕਚਹਿਰੀਆਂ 'ਚੋਂ ਛੁਡਾ ਕੇ ਨਹੀਂ ਲੈ ਕੇ ਆਊਗਾ। ਸੋ ਮੈਂ ਇੱਕ ਇਹ ਉਰੇ ਮਾਧਿਅਮ ਨਾਲ ਇਹ ਵੀ ਦੱਸਦਾ ਕਿ ਮੈਂ ਪੰਚਾਇਤੀ ਰਾਜ ਦਾ ਮਿਨਿਸਟਰ ਹੋਣ ਦੇ ਨਾਤੇ ਮੈਂ ਬੇਨਤੀ ਕਰਦਾ ਕਿ ਸਾਰੇ ਕਿਤੇ ਆਪਾਂ ਨੂੰ ਇਸ ਤਰ੍ਹਾਂ ਦੇ ਪੰਚਾਇਤਾਂ ਨੂੰ ਮਤੇ ਪਾਣੇ ਚਾਹੀਦੇ ਨੇ ਔਰ ਇਹ ਜਿਹੜੀ ਮਤਲਬ ਕਿ ਇਸ ਨੂੰ ਆਪਾਂ ਨੂੰ ਇੱਕ ਜਨ ਅੰਦੋਲਨ ਬਣਾਉਣਾ ਚਾਹੀਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਨੂੰ। ਦੂਸਰਾ, ਉਰੇ ਬਹੁਤ ਸੋਹਣੇ ਹੋਰ ਵੀ ਜਾਗਰੂਕ ਜਿਹੜੇ ਪ੍ਰੋਗਰਾਮ ਚੱਲਦੇ ਨੇ, ਜਿਹਦੇ ਚ ਸਰਹੰਦ ਦੀ ਦੀਵਾਰ ਇੱਕ ਲਾਈਟ ਸ਼ੋਅ ਆਰਗੇਨਾਈਜ਼ ਕੀਤਾ ਗਿਆ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਬਰਨਾਲਾ ਵੱਲੋਂ, ਜਿਹਦੇ 'ਚ ਤਕਰੀਬਨ ਤਕਰੀਬਨ ਚਾਰ ਹਜ਼ਾਰ ਬੰਦਿਆਂ ਨੇ ਬਹੁਤ ਵੱਡੇ ਲੈਵਲ ਤੇ ਮਾਸ ਪਾਰਟਿਸਪੇਸ਼ਨ ਕੀਤਾ ਸਰਹੰਦ ਦੀ ਦੀਵਾਰ ਪ੍ਰੋਗਰਾਮ 'ਚ। ਇਸ ਦੇ ਨਾਲ ਨਾਲ ਅਸੀਂ ਸਕੂਲਾਂ ਦੇ ਵਿੱਚ ਪਚਵੰਜਾ ਹਜ਼ਾਰ ਬੱਚਿਆਂ ਨਾਲ, ਹੁਣ ਤੱਕ ਜ਼ਿਲ੍ਹੇ ਦੇ ਪਚਵੰਜਾ ਹਜ਼ਾਰ ਬੱਚਿਆਂ ਦੇ ਨਾਲ ਸਾਡਾ ਪ੍ਰਸ਼ਾਸਨ ਜਾ ਕੇ ਉਹਨਾਂ ਬੱਚਿਆਂ ਦੇ ਕੋਲ ਟੱਚ ਕਰਕੇ ਉਹਨਾਂ ਨੂੰ ਜਾਗਰੂਕ ਕਰ ਚੁੱਕਿਆ ਕਿ ਨਸ਼ੇ ਦੇ ਜਿਹੜੇ ਐਡਵਰਸ ਇਫੈਕਟ ਨੇ, ਨਸ਼ੇ ਦੇ ਜਿਹੜੇ ਮਾੜੇ ਜਿਹੜੇ ਨਸ਼ੇ ਦੇ ਮਾੜੇ ਇਫੈਕਟ ਨੇ, ਕਿ ਕਿਵੇਂ ਨਸ਼ਾ ਬਰਬਾਦ ਕਰ ਦਿੰਦਾ, ਕਿਵੇਂ ਨਸ਼ਾ ਖੂਨ ਨੂੰ ਚਿੱਟਾ ਕਰ ਦਿੰਦਾ ਤੇ ਕਿਵੇਂ ਇਨਸਾਨ ਆਪਣੀ ਸਾਰੀਆਂ ਹੱਦਾਂ ਪਾਰ ਕਰ ਜਾਂਦਾ। ਇਹਦੇ ਸਾਰੇ ਮਤਲਬ ਕਿ ਇੱਕ ਜਾਗਰੂਕ ਕੈਂਪ ਹੈ ਜਿਹੜਾ ਇਹ ਪਚਵੰਜਾ ਹਜ਼ਾਰ ਬੱਚਿਆਂ ਨੂੰ ਹੁਣ ਤੱਕ ਦੱਸਿਆ ਗਿਆ। ਡੇਲੀ ਡਿਸਟ੍ਰਿਕਟ ਦੇ ਵਿੱਚ ਜਿਹੜੀ ਜੇਲ੍ਹ ਹੈ, ਉਹਦੇ ਵਿੱਚ ਯੋਗਾ ਦੀਆਂ ਕਲਾਸਿਸ ਕਰਵਾਈਆਂ ਜਾ ਰਹੀਆਂ, ਤਾਂ ਜੋ ਜਿਹੜੇ ਬੰਦੇ ਅੱਜ ਕਿਸੇ ਕਾਰਨਵਸ਼ ਜੇਲ੍ਹਾਂ 'ਚ ਵੀ ਆਪਣੀ ਜੇਲ੍ਹ ਕੱਟ ਰਹੇ ਨੇ, ਉਹਨਾਂ ਨੂੰ ਮੁੱਖ ਧਾਰਾ 'ਚ ਕਦੇ ਮੋੜ ਕੇ ਜੇ ਉਹ ਆਉਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਲਿਆਇਆ ਜਾ ਸਕੇ। ਸਪੋਰਟਸ ਦੇ ਟੂਰਨਾਮੈਂਟ ਸਪੋਰਟਸ ਦੇ ਟੂਰਨਾਮੈਂਟ ਹੈ ਜਿਹੜੇ ਉਹ ਮੰਥਲੀ ਬੇਸਿਸ ਦੇ ਉੱਤੇ, ਹਰ ਮੰਥਲੀ ਬੇਸਿਸ ਦੇ ਉੱਤੇ ਪੂਰੇ ਜ਼ਿਲ੍ਹੇ ਦੇ ਵਿੱਚ ਸਪੋਰਟਸ ਦੇ ਬੜੇ ਮਾਸ ਲੈਵਲ ਦੇ ਉੱਤੇ ਟੂਰਨਾਮੈਂਟ ਕਰਾਏ ਜਾ ਰਹੇ ਨੇ ਔਰ ਨੁੱਕੜ ਨਾਟਕ ਨੁੱਕੜ ਨਾਟਕ ਕਰਵਾਏ ਜਾ ਰਹੇ ਨੇ। ਮੈਨੂੰ ਸਾਡੇ ਸਤਿਕਾਰਯੋਗ ਪਬਲਿਕ ਰਿਪਰੈਜ਼ੈਂਟੇਟਿਵਸ ਨੇ ਦੱਸਿਆ ਕਿ ਅਸੀਂ ਸਕੂਲਾਂ ਦੇ ਬੱਚਿਆਂ ਚੋਂ ਸਕੂਲਾਂ ਦੇ ਬੱਚਿਆਂ ਨੂੰ ਨਾਲ ਲੈ ਕੇ ਅਸੀਂ ਇਹ ਨੁੱਕੜ ਨਾਟਕ ਹੈ ਜਿਹੜੇ ਆਰਗੇਨਾਈਜ਼ ਕਰਾ ਰਹੇ ਹਾਂ, ਤੇ ਉਹ ਬੱਚੇ ਖੁਦ ਵਲੰਟਰਲੀ ਅੱਗੇ ਆ ਕੇ ਨਾਟਕ ਕਰਨਾ ਚਾਹੁੰਦੇ ਨੇ, ਪਿੰਡਾਂ 'ਚ ਜਾਗਰੂਕ, ਸ਼ਹਿਰਾਂ 'ਚ ਜਾਗਰੂਕਤਾ ਕਰਨੀ ਚਾਹੁੰਦੇ ਨੇ। ਸੋ ਇਸ ਦੇ ਨਾਲ ਨਾਲ ਮੈਂ ਇੱਕ ਚੀਜ਼ ਉਰੋਂ ਬੇਨਤੀ ਵੀ ਕਰਨੀ ਚਾਹੁੰਦਾ ਕਿ ਤੁਹਾਡੇ ਮਾਧਿਅਮ ਦੇ ਨਾਲ ਪੰਜਾਬ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ, ਇਹ ਇਕੱਲਾ ਪੁਲਿਸ ਪ੍ਰਸ਼ਾਸਨ ਦਾ ਕੰਮ ਨਹੀਂ, ਇਹ ਇਕੱਲਾ ਐਡਮਿਨਿਸਟ੍ਰੇਸ਼ਨ ਦਾ ਕੰਮ ਨਹੀਂ, ਇਹਦੇ 'ਚ ਸਰਕਾਰ ਆਪਣਾ ਕੰਮ ਪੱਬਾ ਭਾਰ ਹੋ ਕੇ ਕਰਨ ਲੱਗੀ ਹੋਈ ਹੈ। ਪਰ ਇਹ ਜਿਹੜੀ ਮੁਹਿੰਮ ਹੈ, ਇਹ ਮੁਹਿੰਮ ਨੂੰ ਸਾਨੂੰ ਕਹੋ ਸਹੁੰ ਚੱਕ ਕੇ, ਸਾਨੂੰ ਇਸ ਪੰਜਾਬ ਦੀ ਧਰਤੀ, ਪੰਜਾਬ ਦੀ ਮਿੱਟੀ ਦੀ ਸਹੁੰ ਚੱਕ ਕੇ ਕਿ ਅਸੀਂ ਪੰਜਾਬ ਸਾਡਾ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ, ਪੰਜਾਬ ਸਾਡਾ ਸੂਰਬੀਰਾਂ ਦੀ ਧਰਤੀ ਹੈ, ਪੰਜਾਬ ਸਾਡਾ ਸ਼ਹੀਦ ਸ਼ਹੀਦ ਆਜਮ ਭਗਤ ਸਿੰਘ ਜੀ ਦੀ, ਰਾਜਗੁਰੂ ਜੀ ਦੀ, ਸੁਖਦੇਵ ਜੀ ਦੀ ਧਰਤੀ ਹੈ, ਪੰਜਾਬ ਸਾਡਾ ਸ਼ਹੀਦ ਊਧਮ ਸਿੰਘ ਜੀ ਦੀ ਧਰਤੀ ਹੈ। ਪੰਜਾਬ ਦੇ ਵਿੱਚ ਐਡੇ ਐਡੇ ਸਿਰ ਕੱਢ ਯੋਧੇ ਹੋਏ ਨੇ। ਸੋ ਉਸ ਮਿੱਟੀ ਦੀ ਸਾਨੂੰ ਸਹੁੰ ਚੁੱਕਣੀ ਪੈਣੀ ਹੈ ਕਿ ਜਿਹੜਾ ਨਸ਼ਾ ਹੈ, ਇਹ ਨਸ਼ੇ ਨੂੰ ਸਦਾ ਲਈ ਸਾਨੂੰ ਹੁਣ ਇਹ ਕੋਹੜ ਨੂੰ ਵੱਢਣ ਲਈ ਪੰਜਾਬ ਚੋਂ ਇਹ ਰੋਜ਼-ਰੋਜ਼ ਆਹੀ ਜਿਹੀਆਂ ਐਡੀਆਂ ਐਡੀਆਂ ਮੁਹਿੰਮਾਂ ਨਹੀਂ ਚੱਲਦੀਆਂ। ਸੋ ਅੱਜ ਜੇ ਸਰਕਾਰ ਨੇ ਉਪਰਾਲਾ ਕੀਤਾ ਤਾਂ ਤੁਹਾਨੂੰ ਵੀ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ। ਪੂਰੇ ਪੰਜਾਬ ਵਾਸੀਆਂ ਨੂੰ, ਮੈਂ ਤਿੰਨ ਕਰੋੜ ਪੰਜਾਬ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਓ, ਅੱਗੇ ਆਓ, ਆਪਾਂ ਰਲ ਮਿਲ ਕੇ ਨਸ਼ੇ ਦਾ ਕੋਹੜ ਪੰਜਾਬ ਚੋਂ ਵੱਢੀਏ। ਇਸ ਦੇ ਨਾਲ ਨਾਲ ਮੈਂ ਜਿੰਨੀਆਂ ਸਾਡੀਆਂ ਧਾਰਮਿਕ ਸੰਸਥਾਵਾਂ ਨੇ, ਸਾਡੇ ਧਾਰਮਿਕ ਰਹਿਬਰ ਨੇ, ਮੈਂ ਉਹਨਾਂ ਦੇ ਚਰਨਾਂ ਦੇ ਵਿੱਚ ਸਿਰ ਨਿਵਾ ਕੇ ਬੇਨਤੀ ਕਰਦਾ, ਜਿੰਨੀਆਂ ਸਮਾਜ ਸੇਵੀ ਸੰਸਥਾਵਾਂ ਨੇ, ਚਾਹੇ ਕਿਸੇ ਵੀ ਤਰ੍ਹਾਂ ਦੀਆਂ ਸਮਾਜ ਸੇਵੀ ਸੰਸਥਾਵਾਂ ਹੋਣ, ਜਿਹੜਾ ਸਮਾਜ ਦਾ ਭਲਾ ਕਰਨਾ ਚਾਹੁੰਦੀਆਂ, ਸਭ ਤੋਂ ਵੱਡਾ ਭਲਾ ਇੱਕੋ ਹੀ ਹੋ ਸਕਦਾ ਕਿ ਜੇ ਅਸੀਂ ਕਿਸੇ ਦੇ ਧੀ ਪੁੱਤ ਨੂੰ ਨਸ਼ੇ ਤੋਂ ਬਚਾ ਲਈਏ। ਸੋ ਇਸ ਕਰਕੇ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਅੱਗੇ ਆਉਣ, ਸਰਕਾਰ ਦਾ ਸਾਥ ਦੇਣ, ਸਾਰੀਆਂ ਰਿਲੀਜੀਅਸ ਸੰਸਥਾਵਾਂ ਅੱਗੇ ਆਉਣ, ਸਰਕਾਰ ਦਾ ਸਾਥ ਦੇਣ, ਆਪਣੇ ਆਪਣੇ ਲੈਵਲ ਦੇ ਉੱਤੇ ਜਨ ਚੇਤਨਾ ਫੈਲਾਉਣ ਔਰ ਲੋਕਾਂ ਤੱਕ ਇਹ ਮੈਸੇਜ ਪਹੁੰਚਾਉਣ ਕਿ ਨਸ਼ਾ ਬੜੀ ਖਤਰਨਾਕ ਚੀਜ਼ ਹੈ, ਆਪਾਂ ਨੂੰ ਸਾਰਿਆਂ ਨੂੰ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ। ਇੱਕ ਵਾਰ ਤੋਂ ਫੇਰ ਅੱਜ ਜ਼ਿਲ੍ਹਾ ਬਰਨਾਲਾ ਪਿੱਛੇ ਵਿਖੇ ਮੈਂ ਉਰੇ ਪਹੁੰਚਿਆ ਸੀਗਾ, ਜਿੱਥੇ ਪਹੁੰਚ ਕੇ ਮੈਂ ਡੀਸੀ ਸਾਹਿਬ, ਐਸਐਸਪੀ ਸਾਹਿਬ ਨਾਲ ਮੀਟਿੰਗ ਕਰਕੇ ਤੇ ਸਾਡੇ ਮੇਰੇ ਸਾਰੇ ਪਬਲਿਕ ਰਿਪਰੈਜ਼ੈਂਟੇਟਿਵ ਨਾਲ ਆਏ। ਅਸੀਂ ਮੈਨੂੰ ਅੱਜ ਇਹਨਾਂ ਦਾ ਜੋ ਇਹਨਾਂ ਨੇ ਅੱਜ ਉਰੇ ਕੰਮ ਕੀਤਾ, ਮੈਨੂੰ ਦੇਖ ਕੇ ਇੱਕ ਗੱਲ ਦੀ ਤਸੱਲੀ ਹੈ ਕਿ ਜ਼ਿਲ੍ਹਾ ਬਰਨਾਲਾ ਜਿਹੜਾ ਹੈਗਾ ਉਹ ਮਹਿਫੂਜ਼ ਹੈ, ਸੇਫ ਹੈ। ਔਰ ਇਸ ਦੇ ਨਾਲ ਇੱਕ ਲਾਊਡ ਐਂਡ ਕਲੀਅਰ ਮੈਸੇਜ ਅਸੀਂ ਦੇਣਾ ਚਾਹੁੰਦੇ ਹਾਂ ਉਹਨਾਂ ਨਸ਼ੇ ਦੇ ਸੌਦਾਗਰਾਂ ਨੂੰ, ਉਹਨਾਂ ਨੂੰ ਚੇਤਾਵਨੀ ਦੇਣੀ ਚਾਹੁੰਦੇ ਹਾਂ, ਉਹਨਾਂ ਨੂੰ ਵਾਰਨਿੰਗ ਹੈ ਕਲੀਅਰ ਕਿ ਜਾਂ ਪੰਜਾਬ ਛੱਡ ਦਿਓ, ਨਹੀਂ ਨਸ਼ੇ ਦਾ ਵਪਾਰ ਛੱਡ ਦਿਓ, ਨਹੀਂ ਉਹ ਦਿਨ ਦੂਰ ਨਹੀਂ ਜਦੋਂ ਅੱਖਾਂ 'ਚ ਘਸੁੰਨ ਦੇ ਦੇ ਕੇ ਤੁਸੀਂ ਰੋਵੋਗੇ ਕਿ ਕਾਸ਼ ਕਿਸੇ ਸਰਕਾਰ ਦੀ ਗੱਲ ਮੰਨ ਲਈ ਹੁੰਦੀ ਤੇ ਅੱਜ ਸਾਡਾ ਐਡਾ ਵੱਡਾ ਨੁਕਸਾਨ ਨਾ ਹੁੰਦਾ। ਸੋ ਇੱਕ ਵਾਰ ਤੋਂ ਫੇਰ ਤੁਹਾਡਾ ਸਾਰਿਆਂ ਦਾ, ਪੰਜਾਬ ਵਾਸੀਆਂ ਦਾ ਕੋਟਾਨਕੋਟ ਧੰਨਵਾਦ। ਅੱਜ ਡਿਸਟ੍ਰਿਕਟ ਬਰਨਾਲਾ ਦੇ ਪੂਰੇ ਪ੍ਰਸ਼ਾਸਨ ਨਾਲ ਮਿਲ ਕੇ ਅਸੀਂ ਐਦਾਂ ਹੀ ਰਿਵਿਊ, ਅਲੱਗ-ਅਲੱਗ ਡਿਸਟ੍ਰਿਕਾਂ ਦੀ ਰਿਵਿਊ ਮੀਟਿੰਗਾਂ ਚੱਲਦੀਆਂ ਰਹਿਣਗੀਆਂ। ਸੋ ਅੱਜ ਬਰਨਾਲਾ ਦੀ ਮੀਟਿੰਗ ਕੀਤੀ ਹੈ, ਗ੍ਰੈਜੂਅਲੀ ਐਂਡ ਫਰੀਕੁਐਂਟਲੀ ਇਹ ਮੀਟਿੰਗਾਂ ਚੱਲਦੀਆਂ ਰਹਿਣਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਕੁਛ ਹੀ ਦੇਰ ਬਾਅਦ ਆਪਾਂ ਫੇਰ ਬਰਨਾਲਾ ਵਿਖੇ ਆਵਾਂਗੇ, ਜੋ ਇਹਦੇ ਵਿੱਚ ਚੇਂਜਸ ਹੋਈਆਂ, ਹੋਰ ਕੀ ਕੀ ਆਪਾਂ ਕੀਤਾ, ਉਹ ਸਾਰਾ ਅਪਡੇਟ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ, ਪਿਆਰ ਭਰੀ ਸਤਿ ਸ਼੍ਰੀ ਅਕਾਲ।